ਜ਼ਿਲ੍ਹਾ ਪੁਲਿਸ ਮੁਖੀ ਸ਼ੁਭਮ ਅਗਰਵਾਲ ਵੱਲੋਂ 10ਵੀਂ ਕਲਾਸ ਵਿੱਚ ਮੈਰਿਟ ਵਿੱਚ ਆਉਣ ਵਾਲੇ ਵਿਦਿਆਰਥੀਆਂ ਨੂੰ ਸਨਮਾਨ ਚਿੰਨ੍ਹ ਦੇ ਕੇ ਸਨਮਾਨਿਤ ਕੀਤਾ। ਇਸ ਤੋਂ ਪਹਿਲਾਂ ਵਿਦਿਆਰਥੀਆਂ ਨੂੰ ਵੱਖ-ਵੱਖ ਥਾਣਿਆਂ ਵਿੱਚ ਦੌਰਾ ਕਰਵਾਇਆ ਗਿਆ ਅਤੇ ਪੁਲਿਸ ਦੇ ਕੰਮਾਂ ਪ੍ਰਤੀ ਜਾਣਕਾਰੀ ਦਿੱਤੀ ਗਈ। ਜ਼ਿਲ੍ਹਾ ਪੁਲਿਸ ਮੁਖੀ ਸ਼ੁਭਮ ਅਗਰਵਾਲ ਨੇ ਦੱਸਿਆ ਕਿ ਬੱਚੇ ਸਾਡੇ ਦੇਸ਼ ਦਾ ਭਵਿੱਖ ਹਨ, ਜਿਨ੍ਹਾਂ ਦੀ ਹੌਸਲਾ ਅਫਜ਼ਾਈ ਕਰਨਾ ਸਾਡਾ ਮੁੱਢਲਾ ਫਰਜ਼ ਹੈ।
ਅਸੀਂ ਸਾਡੇ ਜਿਹੜੇ ਫਤਿਹਗੜ੍ਹ ਸਾਹਿਬ ਜ਼ਿਲ੍ਹੇ ਦੇ ਵਿੱਚ ਸਕੂਲ ਦੇ ਬੱਚਿਆਂ ਨਾਲ ਅਸੀਂ ਇੰਟਰੈਕਸ਼ਨ ਕੀਤਾ। ਇਹ ਬੱਚੇ ਆਪਣੇ ਆਪਣੇ ਸਕੂਲਾਂ ਦੇ ਵਿੱਚ ਜਿਹੜੇ ਜਿਹੜੇ ਜਿੱਥੇ ਪੜ੍ਹ ਰਹੇ, ਟੌਪਰਸ ਨੇ ਆਪਣੇ ਆਪਣੇ ਵਿੱਚ, ਕਾਫੀ ਚੰਗੇ ਨੰਬਰਾਂ ਤੋਂ ਉਹਨਾਂ ਨੇ ਕਲਾਸ 10th ਪਾਸ ਕੀਤੀ ਹੈ। ਤੇ ਇਹਨਾਂ ਨਾਲ ਬੜੀ ਡਿਟੇਲ 'ਚ ਇਹਨਾਂ ਦੇ ਅੱਗੇ ਕਰੀਅਰ ਪਲਾਨ ਕੀ ਹੈਗੇ, ਉਹਨਾਂ ਬਾਰੇ ਡਿਸਕਸ ਕੀਤਾ। ਇਹਨਾਂ ਦੇ ਨਾਲ ਇਹਨਾਂ ਦੇ ਪੇਰੈਂਟਸ ਸਾਹਿਬਾਨ ਵੀ ਆਏ ਸੀਗੇ, ਉਹਨਾਂ ਨਾਲ ਵੀ ਕਾਫੀ ਡਿਟੇਲ 'ਚ ਡਿਸਕਸ ਕੀਤੀ। ਤੇ ਅਸੀਂ ਆਪ ਬੜੇ ਮੋਟੀਵੇਟ ਹੋਏ ਇਨ ਬੱਚਿਆਂ ਨੂੰ, ਇਹਨਾਂ ਨੂੰ ਵੀ ਅਸੀਂ ਮੋਟੀਵੇਟ ਕੀਤਾ ਤੇ ਇਹਨਾਂ ਨੂੰ ਅਸੀਂ ਆਨਰ ਵੀ ਕੀਤਾ ਡਿਸਟ੍ਰਿਕਟ ਪੁਲਿਸ ਵੱਲੋਂ। ਤੇ ਇਹਨਾਂ ਨੂੰ ਸਾਡੇ ਵੱਲੋਂ ਬਹੁਤ ਬਹੁਤ ਸ਼ੁਭਕਾਮਨਾਏਂ। ਮੇਰੇ ਤੇ ਮੇਰੇ ਸਾਥ ਡੀਐਸਪੀ ਹੈੱਡਕੁਆਰਟਰ ਸਾਹਿਬ, ਡੀਪੀਆਰਓ ਸਾਹਿਬ, ਸਾਡੇ ਡਿਸਟ੍ਰਿਕਟ ਐਜੂਕੇਸ਼ਨ ਅਫਸਰ ਹੈਗੇ, ਉਹ ਵੀ ਨਾਲ ਮੌਜੂਦ ਸਨ। ਤੇ ਅੱਜ ਇਹਨਾਂ ਦੇ ਨਾਲ ਨਾ ਕਿ ਸਿਰਫ ਅਸੀਂ ਇੰਟਰੈਕਸ਼ਨ ਕਰ ਰਹੇ ਹਾਂ, at the same time basic ਜਿਹੜੇ ਸਾਡੀ ਪੁਲਿਸ ਦੀ ਵਰਕਿੰਗ ਹੈ, ਉਸ ਬਾਰੇ ਵੀ ਅਸੀਂ ਇਹਨਾਂ ਨੂੰ ਅਵੇਅਰ ਕਰ ਰਹੇ ਹਾਂ। ਤੇ ਅਸੀਂ ਇਹਨਾਂ ਨੂੰ ਫਤਿਹਗੜ੍ਹ ਸਾਹਿਬ ਪੁਲਿਸ ਸਟੇਸ਼ਨ ਦੀ ਵਿਜ਼ਿਟ ਕਰਾ ਰਹੇ ਹਾਂ। ਇਹਦੇ ਨਾਲ ਨਾਲ ਜਿਹੜੇ ਇਹਨਾਂ ਦੇ ਚਾਈਲਡ ਦੇ ਰਾਈਟਸ ਦੇ ਬਾਰੇ, ਪਾਰਟਿਕੂਲਰਲੀ ਜਿਵੇਂ ਗੁੱਡ ਟੱਚ, ਬੈਡ ਟੱਚ ਜਾਂ ਹੋਰ ਇਹਨਾਂ ਦੇ ਕੀ ਰਾਈਟਸ ਹੁੰਦੇ ਆ, ਉਹ ਵੂਮਨ ਰਾਈਟਸ ਦੇ ਬਾਰੇ, because ਕਈ ਗਰਲ ਬੱਚੇ ਵੀ ਹੈਗੇ ਆ ਤੇ ਉਹਨਾਂ ਨੂੰ ਵੂਮਨ ਦੇ ਜਿਹੜੇ ਕੀ ਰਾਈਟਸ ਐਂਡ ਰਿਸਪੌਂਸਿਬਿਲਟੀਜ਼ ਹੈ, ਉਹਨਾਂ ਬਾਰੇ ਜਾਣੂ ਕਰਾ ਰਹੇ ਹਾਂ।
प्रॉपर्टी बेचने और खरीदने के लिए संपर्क करें फेयर डील प्रॉपर्टीज।